ਪਤੀ ਪਤਨੀ ਦੇ ਵੱਲੋਂ ਮਾਪਿਆਂ ਦੇ ਜਵਾਨ ਪੁੱਤ ਦੇ ਨਾਲ ਇੰਨਾ ਮਾੜਾ ਕੀਤਾ ਜਾਣਾ ਹੈ, ਜੇਕਰ ਉਸ ਮੁੰਡੇ ਨੂੰ ਵੀ ਪਤਾ ਹੁੰਦਾ ਤਾਂ ਅੱਜ ਉਹ ਆਪਣੇ ਮਾਪਿਆਂ ਨੂੰ ਇੰਨਾ ਦੁੱਖ ਦੇ ਕੇ ਨਾ ਜਾਂਦਾ। ਪਤਾ ਲੱਗਿਆ ਕਿ ਪਤੀ ਪਤਨੀ ਦੇ ਝਾਂਸੇ ਦੇ ਵਿੱਚ ਆਉਣ ਤੋਂ ਬਾਅਦ ਮਾਪਿਆਂ ਨੇ ਜਵਾਨ ਪੁੱਤ ਨੂੰ ਵਿਦੇਸ਼ ਭੇਜਣ ਦੀ ਲਾਲਸਾ ਦੇ ਵਿੱਚ ਪੈਸੇ ਵੀ ਗਵਾ ਲਏ ਅਤੇ ਹੁਣ ਪੁੱਤ ਦਾ ਵੀ ਕੁਝ ਪਤਾ ਨਹੀਂ ਲੱਗ ਪਾ ਰਿਹਾ। ਆਖਰੀ ਵਾਰ ਮਾਪਿਆਂ ਦੀ ਪੁੱਤ ਨਾਲ ਗੱਲਬਾਤ ਦਸੰਬਰ ਮਹੀਨੇ ਦੇ ਵਿੱਚ ਹੋਈ ਸੀ। ਨਵਾਂ ਸਾਲ ਚੜ੍ਹਨ ਤੋਂ ਬਾਅਦ ਵੀ ਉਹਨਾਂ ਦੇ ਜਵਾਨ ਮੁੰਡੇ ਦਾ ਕੁਝ ਪਤਾ ਨਹੀਂ, ਜੋ ਕਿ MBA ਪੜ੍ਹਿਆ ਹੋਇਆ ਸੀ। ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਪੰਧੇਰ ਦਾ ਇਹ ਸਾਰਾ ਮਾਮਲਾ, ਜਿੱਥੇ ਕਿ ਜਵਾਨ ਮੁੰਡੇ ਦੇ ਗਾਇਬ ਹੋਣ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੀਤ ਸਿੰਘ ਆ ਜੀ, ਉਹ ਨਵੰਬਰ ਦੇ ਫਸਟ ਗਿਆ ਜੀ। ਏਜੰਟ ਨੇ ਖੜਿਆ ਇੱਥੋਂ ਮਕੀਰੇ ਤੋਂ, ਮੈਂ ਉਹਦੇ ਹਵਾਲੇ ਕੀਤਾ ਜੀ ਤੇ ਉਹ ਲੈ ਗਿਆ ਦਿੱਲੀ ਜੀ। ਦਿੱਲੀ 14-15 ਦਿਨ ਰੱਖ ਕੇ ਫਿਰ ਉਹਦਾ ਵੀਜ਼ਾ ਹੋਇਆ ਜੀ ਗੁਆਨਾ ਦਾ।
ਕਿ ਏਜੰਟ ਦੇ ਨਾਲ ਕਿੱਥੋਂ ਦੀ ਗੱਲਬਾਤ ਹੋਈ ਸੀ, ਕਿੰਨੇ ਪੈਸਿਆਂ 'ਚ ਹੋਈ ਸੀ?
ਮੇਰੀ ਕੋਈ 45.5 ਲੱਖ ਰੁਪਇਆ ਦੇਣਾ ਜੀ ਇਹਨੂੰ ਤੇ $5000 ਜਿਹੜਾ ਉਹਨੂੰ ਖਰਚਣ ਵਾਸਤੇ ਦੇਣਾ ਜੀ।
ਕਿੱਥੇ ਲੈ ਕੇ ਜਾਣਾ ਸੀ?
ਇਹਨੇ ਅਮਰੀਕਾ ਲੈ ਕੇ ਜਾਣਾ ਸੀਗਾ ਜੀ।
ਕੀ ਗੱਲ ਹੋਈ ਫਿਰ ਬਾਅਦ 'ਚ?
ਬਾਅਦ 'ਚ ਜੀ ਗੁਆਨਾ ਭੇਜਤਾ ਜੀ, ਉੱਥੋਂ ਕੋਲੰਬੀਆ ਭੇਜਤਾ ਜੀ, ਉੱਥੋਂ ਅੱਗੇ ਇਹਨੇ ਵਾਇਆ ਪਨਾਮਾ ਦੇ ਜੰਗਲਾਂ ਥਾਣੀ ਭੇਜਿਆ ਜੀ, ਜੋ ਬੇਟਾ ਸਾਡਾ 19 ਤਰੀਕ ਤੋਂ ਲਾਪਤਾ ਹੈਗਾ ਜੀ, 19 ਦਸੰਬਰ।
ਲਾਸਟ ਗੱਲ ਕਦੋਂ ਹੋਈ ਤੁਹਾਡੀ?
19 ਦਸੰਬਰ ਨੂੰ ਹੋਈ ਜੀ। ਉਦੋਂ ਬਾਅਦ ਸਾਡੀ ਬੇਟੇ ਨਾਲ ਨਹੀਂ ਗੱਲ ਹੋਈ। ਏਜੰਟ ਜਿਹੜਾ ਜੀ ਉਹ ਸਾਡੇ ਨਾਲ ਗੱਲ ਨਹੀਂ ਕਰਦਾ ਜੀ। ਉਹ ਕਹਿੰਦਾ ਤੁਹਾਡਾ ਮੁੰਡਾ ਲਾਪਤਾ ਹੋ ਗਿਆ ਜੀ। ਤੇ ਨਾਮ ਉਹਦਾ ਏਜੰਟ ਹੈਗਾ ਜੀ ਪਰਮਿੰਦਰ ਸਿੰਘ ਪੰਮਾ ਤੇ ਉਹਦੀ ਵਾਈਫ ਬਲਵਿੰਦਰ ਕੌਰ।
ਜਿਹੜੀ ਏਜੰਟ ਨਾਲ ਗੱਲ ਹੋਈ ਸੀ, ਕੀ ਗੱਲ ਹੋਈ ਸੀ ਤੁਹਾਡੀ ਵੀ ਅਮਰੀਕਾ ਕਿਵੇਂ ਭੇਜਣਾ ਉਹਨੇ, ਕਿਵੇਂ?
ਕਹਿੰਦਾ ਜੀ ਬਾਈ ਏਅਰ ਮੈਂ ਭੇਜਣਾ ਜੀ, ਕੋਈ ਕਿਤੇ ਨਹੀਂ ਭੇਜਣਾ ਹੋਰ ਪਾਸੇ ਨੂੰ, ਬਾਈ ਏਅਰ ਹੀ ਭੇਜਾਂਗਾ ਜੀ। ਮੈਂ ਅੱਗੇ ਵੀ ਬੰਦੇ ਭੇਜਦਾ ਜੀ, ਬਾਈ ਏਅਰ ਹੀ ਭੇਜਦਾ ਜੀ, ਤੇ ਤੁਹਾਡਾ 1 ਜਨਵਰੀ ਤੱਕ ਬੱਚਾ ਜਿਹੜਾ ਅਮਰੀਕਾ ਪਹੁੰਚ ਜਾਏਗਾ ਜੀ। ਪਰ ਸਾਡਾ 19 ਤਰੀਕ ਤੋਂ ਬਾਅਦ ਬੱਚੇ ਨਾਲ ਕਨੈਕਟ ਨਹੀਂ ਹੋਇਆ, ਨਾ ਸਾਡਾ ਏਜੰਟ ਗੱਲ ਕਰਦਾ ਜੀ। ਉਹ ਕਹਿੰਦਾ ਤੁਸੀਂ ਜੋ ਕਰਨਾ ਕਰ ਲਓ, ਬੱਚਾ ਤੁਹਾਡਾ ਲਾਪਤਾ ਹੋ ਗਿਆ ਜੀ।
ਕਿਸ ਬੇਸ ਦੇ ਉੱਤੇ ਭੇਜ ਰਿਹਾ ਸੀਗਾ ਜੀ ਉਹ ਤੁਹਾਡੇ ਬੱਚੇ ਨੂੰ?
ਕਹਿੰਦਾ ਉੱਥੇ ਜਾ ਕੇ ਕੰਮ ਲੱਭ ਦਿਆਂਗੇ ਇਹਨੂੰ, ਕੰਮ ਕਰੇਗਾ ਜਾ ਕੇ ਉੱਥੇ ਜੀ।
ਲਾਸਟ ਗੱਲ ਤਾਂ ਜਿਹਦੇ ਉਹਦੇ ਨਾਲ ਦੋਸਤ ਜਾਂ ਏਜੰਟ ਦੇ ਨਾਲ ਕਦੋਂ ਗੱਲ ਹੋਈ ਜਾਂ ਉਹਨੇ ਕੋਈ ਦੱਸਿਆ?
ਨਹੀਂ ਜੀ, ਮੇਰੀ ਇੱਕ ਬੱਚੇ ਨਾਲ ਗੱਲ ਹੋਈ ਸੀਗੀ ਜੀ। ਉਹ ਕਹਿੰਦਾ ਜੀ ਬੱਚੇ ਸੀ 500-600 ਬੱਚਾ ਸੀਗਾ ਜਿਹੜਾ ਅੱਗੇ ਜਾ ਕੇ ਸਾਰੇ ਨਿਖਰ ਗਏ, ਅਸੀਂ 7-8 ਮੁੰਡੇ ਗਏ ਜਿੱਥੋਂ।
ਤੇ ਸਾਰੇ ਨਿਖਰ ਗਏ, ਇਕੱਲੇ ਇਕੱਲੇ ਹੋ ਗਏ ਜੀ। ਤੇ ਜਗਮੀਤ ਦਾ ਨਹੀਂ ਸਾਨੂੰ ਪਤਾ ਜੀ ਵੀ ਉਹ ਕਿੱਥੇ ਹੈਗਾ।
ਜਗਮੀਤ ਦੀ ਕਿੰਨੀ ਉਮਰ ਹੈ ਤੇ ਕੀ ਉਹਦੀ ਇੱਥੇ ਪੜ੍ਹਾਈ?
28 ਸਾਲ ਦੀ ਉਹਦੀ ਏਜ ਹੈ ਜੀ। MBA ਕੀਤੀ ਉਹਨੇ ਪਠਾਨਕੋਟ ਤੋਂ। ਹਾਂਜੀ, ਤੇ ਇੱਦਾਂ ਹੀ ਬਸ ਬੱਚਾ ਖੁਆ ਕੇ ਬਹਿ ਗਿਆ ਜੀ। ਝਾਂਸਾ ਦਿੱਤਾ ਸਾਨੂੰ, ਮੇਰੇ ਕੋਲ 15 ਲੱਖ ਰੁਪਇਆ ਇਹਨੇ ਨਗਦ ਲੈ ਲਿਆ ਜੀ, ਵੀ ਮੈਂ ਪਹਿਲਾਂ ਵੀਜ਼ਾ ਜਿੱਦਣ ਆ ਗਿਆ ਤਾਂ ਕੋਲ 15 ਲੱਖ ਰੁਪਇਆ ਲਾਂਗਾ। ਉਹ ਇਹਨੇ ਮੇਰੇ ਕੋਲ ਪਠਾਨਕੋਟ ਆਣ ਕੇ ਘਰੋਂ ਮੇਰੇ ਕੋਲ ਪੈਸੇ ਲਏ ਆ ਜੀ, 15 ਲੱਖ ਰੁਪਇਆ ਜੀ।
ਉਹ ਤੁਸੀਂ ਚੈੱਕ ਰਾਹੀਂ ਦਿੱਤੇ ਜਾਂ ਕੈਸ਼?
ਨਹੀਂ, ਕੈਸ਼ ਦਿੱਤਾ ਜੀ। SBI bank ਚੋਂ ਮੈਂ ਪੈਸੇ ਕਢਾਏ ਆ ਜੀ। ਮੈਨੂੰ ਰਿਟਾਇਰਮੈਂਟ ਹੋਇਆ ਹਾਂ, ਮੈਨੂੰ ਪੈਸੇ ਮਿਲੇ ਸੀਗੇ ਜੀ। ਇਹ ਪੱਲਾ ਨਹੀਂ ਫੜਾਉਂਦਾ ਸਾਨੂੰ, ਅਜੇ ਤੱਕ ਨਹੀਂ ਪੱਲਾ ਫੜਾਉਂਦਾ ਜੀ।
ਤੇ ਇਸ ਦੇ ਬਾਰੇ ਕੋਈ ਪੁਲਿਸ ਨੂੰ ਤੁਸੀਂ ਕੋਈ ਸ਼ਿਕਾਇਤ ਵੀ?
ਹਾਂ, ਪੁਲਿਸ ਨੂੰ ਆਪਾਂ ਕੰਪਲੇਂਟ ਕੀਤੀ ਜੀ ਪਠਾਨਕੋਟ, ਜੋ ਮਾਨਯੋਗ SSP ਸਾਹਿਬ ਨੇ ਸਾਡੀ ਬੜੀ ਧਿਆਨ ਨਾਲ ਗੱਲ ਸੁਣੀ ਹੈ ਤੇ ਮੌਕੇ 'ਤੇ ਉਹਦੇ ਖਿਲਾਫ ਪਰਚਾ FIR ਕਰਤੀ ਜੀ।
ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਕਰਦੇ ਹਾਂ ਮੰਗ ਵੀ ਸਾਡੇ ਬੱਚਾ ਸਾਨੂੰ ਵਾਪਸ ਕੀਤਾ ਜਾਏ ਤੇ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏ। ਤੇ ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚੇ ਇੱਦਾਂ ਨਾ ਭੇਜੋ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕੰਪਲੇਂਟ ਦੇ ਰਾਹੀਂ ਕਿ ਵੀ ਇੱਕ ਲੜਕਾ ਜਿਹੜਾ ਜਗਮੀਤ ਸਿੰਘ ਹੈ, ਉਹਨੂੰ ਇੱਕ ਏਜੰਟ ਨੇ ਬਾਹਰ ਭੇਜਿਆ ਸੀ, ਜੋ ਕਿ ਪਨਾਮਾ ਤੋਂ ਲਾਪਤਾ ਹੋ ਗਿਆ। ਉਹਦੇ ਬਾਅਦ ਉਹਦਾ ਕੋਈ ਟਰੇਸ ਨਹੀਂ ਮਿਲ ਰਿਹਾ। ਫਿਰ ਇਹਦੇ 'ਚ ਜਿਹੜਾ ਕੰਪਲੇਨੈਂਟ ਸੀ, ਜਦੋਂ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ, ਉੱਤੇ ਆਪਾਂ ਜਦੋਂ ਉਹਨੂੰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਕਿ ਵੀ ਜਿਹੜਾ ਏਜੰਟ ਸੀ ਉਹਦਾ ਨਾਮ ਹੈ ਪਰਮਿੰਦਰ ਸਿੰਘ, ਉਹ ਰਹਿਣ ਵਾਲਾ ਕਾਹਨੂੰਵਾਨ ਗੁਰਦਾਸਪੁਰ ਦਾ, ਨਾਲ ਉਹਦੀ ਪਤਨੀ ਬਲਵਿੰਦਰ ਕੌਰ, ਇਹ ਦੋਨੋਂ ਉੱਥੋਂ ਦੇ ਰਹਿਣ ਵਾਲੇ ਆ। ਤੇ ਇਹ ਜਿਹੜਾ ਲੜਕਾ ਹੈ ਜਗਮੀਤ ਸਿੰਘ, ਜਿਹਨੂੰ ਕਿ ਬਾਹਰ ਭੇਜਿਆ ਗਿਆ ਸੀ, ਕਿ ਵੀ ਇਹਦੇ ਜਿਹੜੇ ਆਪਣੇ ਫਾਦਰ ਸਾਹਿਬ ਹੈ, ਉਹਨਾਂ ਨੇ ਜਿਹੜਾ ਏਜੰਟ ਨਾਲ ਜਿਹੜਾ ਜੋ ਗੱਲ ਹੋਈ ਸੀ, ਉਹਦੇ ਵਿੱਚ ਤਕਰੀਬਨ 15 ਕੁ ਲੱਖ ਰੁਪਏ ਕੈਸ਼ ਇਹਨੂੰ ਦੇ ਦਿੱਤਾ ਸੀ ਤੇ ਤਕਰੀਬਨ 50 ਕੁ ਲੱਖ ਰੁਪਏ 'ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਭਿਜਵਾਉਣਾ ਡੋਂਗੀ ਲਗਾ ਕੇ। ਤੇ ਇਹ ਜਦ ਕਿ ਪੂਰਾ ਹੀ ਫਰਾਡ ਕੰਮ ਸੀ, ਕਿਉਂਕਿ ਇਹ ਲੀਗਲ ਵੇ ਨਹੀਂ ਹੈ ਜਾਣ ਦਾ। ਤੇ ਇਹਦੇ ਦੌਰਾਨ ਜਿਹੜਾ ਇਹ ਲੜਕਾ ਹੈ, ਇਹ ਜਿਹੜਾ ਉਹ ਮਿਸ ਹੋ ਗਿਆ। ਹੁਣ ਇਹ ਲੜਕੇ ਦਾ ਟਰੇਸ ਵੀ ਨਹੀਂ ਮਿਲ ਰਿਹਾ ਕਿ ਲੜਕਾ ਕਿੱਥੇ ਹੈ। ਇਹ 19/12/2023 ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ। ਉਹਦੇ ਬਾਅਦ ਇਹ ਜਿਹੜਾ ਲੜਕਾ ਹੈ ਮਿਸਿੰਗ ਹੈ। ਤੇ ਜਿਹੜਾ 15 ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ, ਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ। ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ, ਏਜੰਟ ਹੈ ਪਰਮਿੰਦਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ, ਦੋਨਾਂ ਦੇ ਖਿਲਾਫ ਜਿਹੜਾ ਡਿਵੀਜ਼ਨ ਨੰਬਰ 2 ਥਾਣੇ 'ਚ ਮੁਕੱਦਮਾ ਅੰਡਰ ਸੈਕਸ਼ਨ 346, 420 ਤੇ ਇਮੀਗ੍ਰੇਸ਼ਨ ਐਕਟ ਦਾ 24 ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਹੈ ਉਹ FIR register ਕੀਤੀ ਹੈ। ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੇਡ ਵੀ ਕਰ ਰਹੇ ਆ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਵੀ ਇਹ ਬੜਾ ਟਿਪੀਕਲ ਕੇਸ ਆਪਣੇ ਆਪ 'ਚ ਕਿ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਪਨਾਮਾ ਦੇ ਏਰੀਆ 'ਚ। ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ, ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ, ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾ ਰਹੀ, ਉਹ ਠੀਕ ਹੈ, ਕਿਸ ਤਰ੍ਹਾਂ। ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ, ਇਮੀਡੀਏਟ ਇਨਕੁਆਇਰੀ ਕਰਦੇ ਹੋਏ ਆਪਾਂ ਇੱਥੇ FIR lodge ਕਰਤੀ ਹੈ, ਤੇ ਤਾਂ ਕਿ ਐਟਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ, ਉਹਨੂੰ ਉਸ ਦੀ ਇਹ ਸਜ਼ਾ ਮਿਲੇ। ਉਹਨੂੰ ਆਪਾਂ ਅਰੈਸਟ ਕਰਨ ਲਈ ਟੀਮਾਂ ਵੀ ਸਪੈਸ਼ਲ ਜਿਹੜੀਆਂ ਆਪਣੀਆਂ ਕੰਸਟੀਟਿਊਟ ਕੀਤੀਆਂ, ਜਿਹੜੀਆਂ ਇਹਨਾਂ ਨੂੰ ਅਰੈਸਟ ਕਰਨ ਲਈ ਆਪਾਂ ਭੇਜੀਆਂ, ਤੇ ਆਪਾਂ ਜਲਦੀ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ। ਬਾਕੀ ਜਿਹੜੀ ਹੋਰ ਵੀ ਇਹਨਾਂ ਦੇ ਮੁਤੱਲਕ ਇਮੀਗ੍ਰੇਸ਼ਨ 'ਚ ਜਿਹੜੀ ਸਾਨੂੰ ਕਾਰਵਾਈ ਕਰਨੀ ਪੈਂਦੀ ਏਅਰਪੋਰਟ 'ਚ, ਉਹ ਵੀ ਆਪਾਂ ਕਰ
ਇਹ ਨਵੰਬਰ ਵਿੱਚ ਸਟਾਰਟ ਗੱਲ ਕੀਤੀ ਇਹਨਾਂ ਨੇ ਵੀ ਕਿਤੇ ਪਤਾ ਲੱਗਾ ਕਿ ਇਹ ਜਿਹੜਾ ਏਜੰਟ ਆ, ਬੱਚੇ ਕਾਫੀ ਭੇਜਦਾ ਵਾ। ਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ ਅਮਰੀਕਾ ਜਾ ਕੇ ਕਿਤੇ ਇੱਥੇ ਨੌਕਰੀ ਦੀ ਉਹਨੇ ਬਹੁਤ ਟਰਾਈ ਕੀਤੀ। MBA ਪਾਸ ਸੀਗਾ, ਚੰਗਾ ਇੰਟੈਲੀਜੈਂਟ ਬੱਚਾ ਸੀਗਾ, ਉੱਦਾਂ ਵੀ ਵਧੀਆ ਸੀਗਾ। ਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇੱਧਰ ਉੱਧਰ ਬੱਚਿਆਂ ਵੱਲ, ਤੇ ਉਹ ਆਪ ਵੀ ਉਹਨੇ ਮਨ 'ਚ ਬਿਠਾ ਲਿਆ ਕਿ ਮੈਂ ਅਮਰੀਕਾ ਜਾਣਾ। ਤੇ ਭਾਜੀ ਕਾਨੂੰਗੋ ਸੀ, ਇਹਨਾਂ ਨੇ ਸਮਝਾਇਆ ਆਪਾਂ ਤੇ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆ, ਆਪਾਂ ਮਿਹਨਤ ਕਰਾਂਗੇ ਤੇ ਜ਼ਿੰਦਗੀ ਜਿਉਣੀ ਆ, ਨਾ ਕਿ ਅਸੀਂ ਪੈਸੇ ਦੀ ਦੌੜ। ਪਰ ਉਹ ਬੱਚੇ ਦੇ ਮਨ 'ਚ ਵੀ ਆਇਆ ਵੀ ਨਹੀਂ। ਭਾਜੀ ਨਾਲ ਉਹ ਏਜੰਟ ਦਾ ਪਤਾ ਜਿਹੜਾ ਭੇਜਦਾ ਸੀਗਾ, ਉਹਦੇ ਨਾਲ ਗੱਲ ਹੋਈ ਤੇ ਬਸ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾ ਤਾ ਤੇ ਅੱਜ ਤੱਕ ਉਹ ਆਈਂ ਝਾਂਸੇ ਦੇ ਫਸੇ।
ਕਿੰਨੇ ਪੈਸੇ ਨਾਲ ਸਾਰੀ ਗੱਲਬਾਤ ਹੋਈ ਸੀ ਜੀ?
ਇਹ 45.5 ਲੱਖ ਦੀ ਗੱਲ ਦੱਸਦੇ ਸੀ, ਹੋਈ ਸੀਗੀ। ਤੇ ਇਹਨਾਂ ਨੇ 15 ਲੱਖ ਜਿੱਦਣ ਉਹ ਕਾਰਵਾਈ, ਉਹ ਵੀਜ਼ੇ ਵੂਜ਼ੇ ਆਏ ਉਹਦੇ, 15 ਲੱਖ ਐਡਵਾਂਸ ਵੀ ਭਾਜੀ ਕੋਲ, ਅਸੀਂ ਇੱਥੇ ਰਹਿੰਦੇ ਸੀ, ਪਠਾਨਕੋਟ ਤੋਂ ਲਿਆ ਉਹਨਾਂ ਕੋਲ। ਤੇ ਕਹਿੰਦੇ ਜੀ ਬੱਚਾ ਟਾਈਮ 15 ਦਿਨਾਂ 'ਚ ਪਹੁੰਚ ਜਾਏਗਾ, ਜੋ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਕੇ ਹੁਣ ਜਨਵਰੀ ਆ ਤੇ ਅੱਜ ਤੱਕ ਨਹੀਂ ਸਾਨੂੰ ਬੱਚਾ ਸਾਡਾ ਮਿਲਿਆ। ਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਟਰੇਸ ਹੋਈ ਆ ਕੋਲੰਬੀਆ ਦੀ, ਜੋ ਕਿ ਭਾਜੀ ਦੱਸਦੇ ਕਿ ਬਿਲਕੁਲ ਵੀ ਇਹ ਗੱਲ ਨਹੀਂ ਸੀ ਕੀਤੀ ਹੋਈ ਵੀ ਉਹ ਕੋਲੰਬੀਆ ਪਨਾਮਾ ਦੇ ਜੰਗਲਾਂ ਥਾਣੀ ਜਾਵੇ। ਤੇ ਇਹ ਧੋਖਾ ਸਾਡੇ ਨਾਲ ਕੀਤਾ ਉਹਨੇ ਬਹੁਤ ਵੱਡਾ। ਜਿਹੜਾ
ਕੋਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾਂ ਰਾਹੀਂ ਜਿਹੜਾ ਤੋਰ ਦਿੱਤਾ ਗਿਆ ਜਾਂ ਕੀ?
ਹਾਂ, ਸੁਣ 'ਚ ਦੇਖੋ ਜੀ, ਹਾਂ, ਇਹੀ ਸੁਣ 'ਚ ਆਇਆ ਜੋ ਵੀ ਬੱਚਿਆਂ ਦੇ ਵੀ ਉੱਧਰ ਨੂੰ ਤੋਰ ਦਿੱਤੇ। ਤੇ ਅਸੀਂ ਤੇ ਕਦੀ ਵੀ ਨਹੀਂ ਮੰਨਦੇ ਹਾਂ, ਨਾ ਹੀ ਸਾਡੇ 'ਚ ਇੰਨੀ ਹਿੰਮਤ ਹੀ ਬੱਚੇ ਨੂੰ ਉੱਧਰ ਨੂੰ ਤੋਰਨ ਦੀ।
ਤੁਹਾਡੀ ਬੱਚਿਆਂ ਨਾਲ ਲਾਸਟ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ, ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਉਹਦੇ ਨਾਲ ਹੋਈ ਹੈ?
ਦੇਖੋ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਕੋਲੰਬੀਆ ਅੱਗੇ ਪਨਾਮਾ ਦੇ ਜੰਗਲ ਆ, ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਹੈ, ਬੜੇ ਜ਼ੋਰ ਦੇ ਕੇ ਗੱਲ ਕੀਤੀ। ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ 'ਚ ਵੀ ਸੀ ਪਹਿਲੇ, ਸਾਡਾ ਭਾਣਜਾ ਸੀਗਾ, ਉਹਨੇ ਜ਼ੋਰ ਦੇ ਕੇ ਕਿਹਾ ਵੀ ਮਾਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ, ਇੱਥੇ ਹੀ ਰੋਕ ਦਿਓ। ਤੇ ਅਸੀਂ ਉਸੇ ਵੇਲੇ ਹੀ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਸਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਣੀ ਨਹੀਂ ਭੇਜਣਾ, ਸਾਡਾ ਬੱਚਾ ਤੂੰ ਵਾਪਸ ਭੇਜ ਦੇ। ਪਰ ਕਹਿੰਦਾ ਜੀ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੈਂ ਦੋ ਮਤਲਬ ਕੀ ਕਹਿੰਦੇ ਆ, 2 ਘੰਟੇ ਤੁਰਨ ਦੀ ਵਾਲੀ ਗੱਲ ਵਾ। ਤੇ ਫੇਰ ਵੀ ਭਾਜੀ ਤੇ ਨਹੀਂ ਮੰਨਦੇ ਇਹ ਗੱਲ ਨੂੰ ਵੀ ਨਹੀਂ ਤੂੰ ਭੇਜ ਦੇ ਯਾਰ, ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ।
ਵੀ ਕਹਿਣ ਦੇ ਬਾਵਜੂਦ ਉਹਨੇ ਭੇਜਦਾ, ਤੁਹਾਡੇ ਨਾਲ ਵੱਡਾ ਧੋਖਾ ਕੀਤਾ, ਜਿਹੜਾ ਕਿ ਅਸੀਂ ਸ਼ਾਇਦ ਸਾਰੀ ਆਈਂ ਤੇ ਕਹਿੰਦੇ ਹਾਂ ਪਰਮਾਤਮਾ ਅੱਗੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਸਾਡਾ ਬੱਚਾ।